ਜੈ ਵਾਲਮੀਕੀ ਜੀ। ਅੱਜ ਪਰਮਾਤਮਾ ਨੇ ਸਾਨੂੰ ਓਪਰਚੁਨਿਟੀ ਪ੍ਰੋਵਾਈਡ ਕੀਤੀ ਲਾਈਫ ਲਾਈਨ ਔਰਗੇਨਾਈਜੇਸ਼ਨ ਨੂੰ ਕਿ ਆਪਣੀ ਸੇਵਾ ਦਾ ਮੌਕਾ ਦਿੱਤਾ ਹੈ। ਸਭ ਤੋਂ ਪਹਿਲਾਂ ਅਸੀਂ ਭਗਵਾਨ ਵਾਲਮੀਕੀ ਜੀ ਦਾ ਤੇ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਲਾਈਫ ਲਾਈਨ ਔਰਗੇਨਾਈਜੇਸ਼ਨ, ਜੋ ਕਿ ਲਗਭਗ ਲੋਕਡਾਊਨ ਜਦੋਂ ਚੱਲ ਰਿਹਾ ਸੀ, ਕਰੋਨਾ ਦਾ ਪੀਰੀਅਡ ਸੀ, ਉਦੋਂ ਤੋਂ ਇਹ ਸੇਵਾ ਆਪਣੀ ਕਰ ਰਹੇ ਨੇ। ਤੇ ਸਾਰੇ ਮੈਂਬਰਸ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, thanks ਕਰਦੇ ਹਾਂ। ਜਿਸ ਤਰ੍ਹਾਂ ਕਿ ਗੁਰਬਾਣੀ ਵਿੱਚ ਕਿਹਾ ਜਾਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਜਲ ਹੈ ਤਾਂ ਜੀਵਨ ਹੈ। ਅੱਜ ਕੱਲ੍ਹ ਗਰਮੀ ਦਾ ਮੌਸਮ ਸਟਾਰਟ ਹੋ ਚੁੱਕਾ ਆ ਤੇ ਇਸ ਮੰਦਿਰ ਦੇ ਵਿੱਚ ਆ ਕੇ ਮੈਡਮ ਜੀ, ਸੂਦ ਸਰ ਵੱਲੋਂ ਇੰਸਟਾਲ ਕੀਤਾ ਜਾ ਰਿਹਾ ਵਾਟਰ ਕੂਲਰ। ਇਹ ਹਰ ਸਾਲ ਬਹੁਤ ਸਾਰੀਆਂ ਥਾਵਾਂ ਤੇ ਅੱਗੇ ਵੀ ਇਹ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ ਤੇ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਇਸ ਮੰਦਿਰ ਵਿੱਚ ਆ ਕੇ ਵਾਟਰ ਕੂਲਰ ਨੂੰ ਇੰਸਟਾਲ ਕਰਨ ਦਾ ਮੌਕਾ ਮਿਲਿਆ ਹੈ। ਤੇ ਅਸੀਂ ਤਾਂ ਪਹਿਲੀ ਵਾਰੀ, ਵੈਸੇ ਰਹਿੰਦੇ ਅਸੀਂ ਫਗਵਾੜੇ 'ਚ ਹੀ ਹਾਂ, ਸਾਡਾ ਬਰਥ ਫਗਵਾੜੇ ਦਾ ਹੀ ਹੈ, ਪਰ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਇਸ ਮੰਦਿਰ ਦੇ ਬਾਰੇ, ਇਸ ਬ੍ਰਹਮਾਲਿਆ ਦੇ ਬਾਰੇ ਪਹਿਲੀ ਵਾਰ ਪਤਾ ਚੱਲਿਆ ਹੈ ਕਿ ਹੁਸ਼ਿਆਰਪੁਰ ਰੋਡ ਦੇ ਉੱਤੇ ਇਹ ਬ੍ਰਹਮਾਲਿਆ ਹੈ। ਜਾਣਕਾਰੀ ਹੋਣੀ ਵੈਸੇ ਜ਼ਰੂਰੀ ਸੀ ਤੇ ਕਦੀ ਮੌਕਾ ਨਹੀਂ ਮਿਲਿਆ। ਅੱਜ ਸੂਦ ਸਰ, ਲਾਈਫ ਲਾਈਨ ਔਰਗੇਨਾਈਜੇਸ਼ਨ ਦੇ ਹੈੱਡ ਤੇ ਸਾਰੇ ਮੈਂਬਰਸ ਦੁਆਰਾ ਇਹ ਓਪਰਚੁਨਿਟੀ ਮਿਲੀ ਕਿ ਫਸਟ ਟਾਈਮ ਅਸੀਂ ਇੱਥੇ ਆਏ ਹਾਂ। ਮੈਂ ਤਾਂ ਫਸਟ ਟਾਈਮ ਹੀ ਆਈ ਹਾਂ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਤੇ ਪਰਮਾਤਮਾ ਇਸੇ ਤਰ੍ਹਾਂ ਇਹ ਮਤਲਬ ਆਪਣਾ ਆਸ਼ੀਰਵਾਦ ਸਾਨੂੰ ਦਿੰਦਾ ਰਹੇ ਤੇ ਅਸੀਂ ਮਤਲਬ ਪਬਲਿਕ ਦੀ ਸਰਵਿਸ ਤੇ ਵੈਲਫੇਅਰ ਕਰਦੇ ਰਹੀਏ।
ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਔਰ ਬਿੰਦੂ ਭਾਜੀ ਦੇ ਸਹਿਯੋਗ ਦੇ ਨਾਲ, ਉਹਨਾਂ ਨੇ ਹੀ ਸਾਨੂੰ ਦੱਸਿਆ ਕਿ ਮੰਦਿਰ ਦੇ ਵਿੱਚ ਜ਼ਰੂਰਤ ਹੈਗੀ ਹੈ ਤੇ ਅਸੀਂ ਵੀ ਸੋਚ ਰਹੇ ਸੀ ਕਿ ਚੰਗੀ ਜਗ੍ਹਾ ਦੀ ਤਲਾਸ਼ ਲਈ ਜਿੱਥੇ ਵਾਟਰ ਕੂਲਰ ਲਗਾਇਆ ਜਾ ਸਕੇ, ਜਿੱਥੇ ਉਹਦੀ ਵਰਤੋਂ ਜਿਹੜੀ ਹੈ ਉਹ ਹੋ ਸਕੇ ਵਧੀਆ ਤਰੀਕੇ ਨਾਲ। ਤੇ ਸਾਨੂੰ ਲੱਗਦਾ ਕਿ ਪਰਮਾਤਮਾ ਨੇ ਜੋ ਇਹ ਜਰੀਆ ਬਣਾਇਆ ਹੈ, ਬਹੁਤ ਹੀ ਵਧੀਆ ਬਣਾਇਆ ਹੈ। ਇੱਥੇ ਇਸ ਦੀ ਵਰਤੋਂ ਜਿਹੜੀ ਹੈ ਬਹੁਤ ਹੀ ਵਧੀਆ ਹੋਏਗੀ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਸਾਡਾ ਇਹ ਨੌਵਾਂ ਵਾਟਰ ਕੂਲਰ ਇੰਸਟਾਲ ਹੋਣ ਜਾ ਰਿਹਾ ਹੈ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੋਂ ਵੀ ਇਹ ਵਾਲਾ ਸਾਰਾ ਕੰਮ ਜਿਹੜਾ ਹੈ ਉਹ ਸਾਡਾ ਚੱਲਦਾ ਰਹੇ। ਲਾਈਫ ਲਾਈਨ ਔਰਗੇਨਾਈਜੇਸ਼ਨ ਦੇ ਬਾਰੇ ਥੋੜ੍ਹਾ ਜਿਹਾ ਦੱਸਦੀ ਹਾਂ। ਪਿਛਲੇ 9 ਕੁ ਸਾਲਾਂ, 8-9 ਸਾਲਾਂ ਤੋਂ ਇਹ ਔਰਗੇਨਾਈਜੇਸ਼ਨ ਚੱਲ ਰਹੀ ਹੈ। ਇਹਦੇ ਵਿੱਚ ਕੁਛ ਜਿਹੜੀ ਬੜੀ ਛੋਟੇ ਜਿਹੇ ਲੈਵਲ ਤੋਂ ਅਸੀਂ ਇਹ ਔਰਗੇਨਾਈਜੇਸ਼ਨ ਸ਼ੁਰੂ ਕੀਤੀ ਸੀ ਗੁਰੂ ਨਾਨਕਪੁਰਾ ਏਰੀਆ ਦੇ ਸਾਡੇ ਘਰ ਦੇ ਗਲੀ ਦੇ ਆਪਸ ਦੇ ਵਿੱਚ ਵਿਅਕਤੀਆਂ ਨੇ ਮਿਲ ਕੇ।
ਉਸ ਤੋਂ ਇਲਾਵਾ ਅਸੀਂ ਜਿਹੜਾ ਕੰਮ ਕਰਦੇ ਹਾਂ ਦਵਾਈਆਂ ਦੇਣ ਦਾ ਜ਼ਰੂਰਤਮੰਦ ਨੂੰ, ਜਿਹੜੇ ਲੋਕ ਦਵਾਈ ਵਗੈਰਾ ਅਫੋਰਡ ਨਹੀਂ ਕਰ ਸਕਦੇ, ਫ੍ਰੀ ਟਿਊਸ਼ਨ ਪੜ੍ਹਾਉਣ ਦਾ ਪ੍ਰੋਜੈਕਟ ਅਸੀਂ ਚਲਾਇਆ ਸੀ। ਹੁਣ ਉਮੀਦ ਹੈ ਕਿ ਅਸੀਂ ਇਹ ਵਾਲਾ ਪ੍ਰੋਜੈਕਟ ਦੁਬਾਰਾ ਚਲਾਵਾਂਗੇ ਅਤੇ ਇਹਦੇ ਲਈ ਟਿਊਸ਼ਨ ਸੈਂਟਰ ਜਿਹੜਾ ਹੈ ਗੁਰੂ ਨਾਨਕਪੁਰਾ ਪਾਰਕ ਦੇ ਵਿੱਚ ਲਗਾਇਆ ਜਾਏਗਾ ਜੀ। ਪਿਛਲੀ ਵਾਰੀ ਜਦੋਂ ਅਸੀਂ ਚਲਾਇਆ ਸੀ ਤਾਂ 2 ਦਿਨ ਦੀ ਟਿਊਸ਼ਨ ਦੇ ਰਹੇ ਸੀ, ਫਰਾਈਡੇ ਸੈਚਰਡੇ। ਹੁਣ ਜਿਹੜੀ ਹੈ ਅਸੀਂ 5 ਡੇਜ਼ ਦਾ ਰੱਖਾਂਗੇ, ਉਹਦੀ ਪਲੈਨਿੰਗ ਚੱਲ ਰਹੀ, ਪਰ ਉਹ ਜਿਹੜੀ ਹੈ ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਅਗਸਤ ਤੋਂ ਕਲਾਸਿਸ ਜਿਹੜੀਆਂ ਸ਼ੁਰੂ ਕਰਾਂਗੇ, ਮੰਡੇ ਟੂ ਫਰਾਈਡੇ। ਸੋ ਇੱਧਰੋਂ ਵੀ ਜਿਹੜੇ ਵੀ ਬੱਚਿਆਂ ਨੇ ਪੜ੍ਹਨਾ ਹੋਏਗਾ, ਉਹ ਅਸੀਂ ਫੋਨ ਨੰਬਰ ਤੁਹਾਡੇ ਕੋਲ ਹੋਣਗੇ, ਸਾਨੂੰ ਜ਼ਰੂਰ ਕੰਟੈਕਟ ਕੀਤਾ ਜਾਵੇ ਤਾਂ ਕਿ ਉਸ ਨੂੰ ਵੀ ਅਸੀਂ ਸਹੀ ਤਰੀਕੇ ਨਾਲ ਚਲਾ ਸਕੀਏ। ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕਾਪੀ, ਨੋਟਬੁੱਕਸ ਡਿਸਟਰੀਬਿਊਸ਼ਨ ਕਰਨ ਦਾ ਕੰਮ ਜਿਹੜਾ ਹੈ ਪ੍ਰੋਜੈਕਟ, ਉਹ ਵੀ ਪਹਿਲੇ ਸਾਡੇ ਵੱਲੋਂ ਚਲਾਇਆ ਜਾ ਰਿਹਾ ਸੀ, ਹੁਣ ਵੀ ਉਸ ਨੂੰ ਦੁਬਾਰਾ ਸ਼ੁਰੂ ਕੀਤਾ ਜਾਏਗਾ ਬਹੁਤ ਹੀ ਜਲਦ। ਅਤੇ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਹੁੰਦੇ ਰਹਿਣ। ਉਹਦੇ ਲਈ ਸਾਨੂੰ ਬਾਕੀਆਂ ਦਾ ਸਹਿਯੋਗ ਚਾਹੀਦਾ ਹੁੰਦਾ, ਜੋ ਮਿਲਦਾ ਰਹਿ ਰਿਹਾ ਹੈ ਅਤੇ ਅੱਗੋਂ ਵੀ ਮਿਲਦਾ ਰਹੇਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ। Thank you ਜੀ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਭਗਵਾਨ ਵਾਲਮੀਕੀ ਬ੍ਰਹਮਾਲਯ ਸ਼ਾਹਪੁਰ ਰੋਡ ਫਗਵਾੜਾ ਵਿਖੇ ਲਾਈਫ ਲਾਈਨ ਔਰਗੇਨਾਈਜ਼ੇਸ਼ਨ ਵੱਲੋਂ ਇੱਕ ਵਾਟਰ ਕੂਲਰ ਦੀ ਸੇਵਾ ਲਾਈ ਗਈ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਮੂਹਰੇ ਇਹੀ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਮਾਨਵ ਦੀ ਸੇਵਾ ਲਈ ਜੋ ਹਰ ਇੱਕ ਆਦਮੀ ਜਾਂ ਇਨਸਾਨ ਜਿਹੜਾ ਮਾਨਵ ਨੂੰ ਸਮਝਦਾ, ਤਾਂ ਖਾਸ ਕਰ ਜਿੱਦਾਂ ਗਰਮੀਆਂ ਦੇ ਸੀਜ਼ਨ ਦੇ ਵਿੱਚ ਹਰੇਕ ਬੰਦੇ ਨੂੰ ਪਾਣੀ ਦੀ ਕਿੱਲਤ ਆਉਂਦੀ ਆ, ਇਹਨਾਂ ਨੇ ਇਸ ਪਾਣੀ ਨੂੰ ਕਿੱਲਤ ਨੂੰ ਦੂਰ ਕੀਤਾ ਤੇ ਜੋ ਵੀ ਜੀਅ ਆਵੇ ਪਾਣੀ ਪੀ ਕੇ ਰਾਜੀ ਜਾਵੇ। ਮੈਂ ਫਿਰ ਇੱਕ ਵਾਰ ਵਿਜੇ ਸੂਦ ਜੀ ਦਾ ਤੇ ਉਹਨਾਂ ਦੀ ਆਈ ਹੋਈ ਟੀਮ ਦਾ, ਲਾਈਫ ਲਾਈਨ ਔਰਗੇਨਾਈਜ਼ਰ ਦਾ ਫਿਰ ਤਾਂ ਤਹਿ ਦਿਲ ਤੋਂ ਧੰਨਵਾਦ ਕਰਦਾ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖਣ ਤਾਂ ਜੋ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀਆਂ ਬਖਸ਼ਣ ਔਰ ਇਸੇ ਤਰ੍ਹਾਂ ਦੇ ਨਿਸ਼ਕਾਮ ਭਾਵਨਾ ਨਾਲ ਵਾਟਰ ਕੂਲਰ ਦੀਆਂ ਜਾਂ ਹੋਰ ਸੇਵਾਵਾਂ ਜਿਹੜੀਆਂ ਦਿੰਦੇ ਆ, ਪੜ੍ਹਨ ਲਿਖਣ ਦੀਆਂ ਵੀ ਸੇਵਾਵਾਂ ਦਿੰਦੇ ਆ, ਮੈਡੀਕਲ ਲਾਈਨ ਦੀ ਵੀ ਸੇਵਾਵਾਂ ਦਿੰਦੇ ਆ, ਇਹਨਾਂ ਨੂੰ ਚੜ੍ਹਦੀ ਕਲਾ ਰੱਖਣ। ਇਸੇ ਤਰ੍ਹਾਂ ਹੀ ਤਨ ਤੇ ਮਨ ਤੇ ਧਨ ਤੇ ਸਮੇਂ ਦੇ ਨਾਲ ਅੱਗੇ ਵਧਦੇ ਜਾਣ। ਇਹਨਾਂ ਸ਼ਬਦਾਂ ਨਾਲ ਸਾਰਿਆਂ ਨੂੰ ਜੈ ਵਾਲਮੀਕੀ ਤੇ ਧੰਨਵਾਦ ਜੀ।